ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ ਨੇ?
ਉਹ ਇੰਤਜ਼ਾਮਾਤ ਪੂਰੇ ਨੇ ਜੀ, ਕੋਈ ਇਹੋ ਜਿਹੀ ਕਿਸੇ ਨੂੰ ਡਰਨ ਘਬਰਾਉਣ ਦੀ, ਫਿਕਰ ਕਰਨ ਦੀ ਗੱਲ ਲੋੜ ਨਹੀਂ ਹੈਗੀ। ਅ, ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਬੜੀ ਸਤਰਕ ਹੈ, ਕੋਈ ਵੀ ਇਹੋ ਜਿਹੀ ਅਨਟੋਵਰਡ ਇਨਸੀਡੈਂਟ ਨਹੀਂ ਹੋਊਗਾ।
ਤੇ ਅਮਨ ਜੀ, ਪੰਜਾਬ
ਬਿਹਾਰ ਚੋਣਾਂ ਨੂੰ ਲੈ ਕੇ ਕੀ ਕਹੋਗੇ? ਉੱਥੇ ਬੀਜੇਪੀ ਨੇ ਪੂਰਨ ਬਹੁਮਤ ਹਾਸਲ ਕੀਤਾ।
ਚਲੋ, ਇਹ ਤਾਂ ਲੋਕਾਂ ਲੋਕਤੰਤਰ 'ਚ ਲੋਕਾਂ ਦਾ ਅ, ਫੈਸਲਾ ਜਿਹੜਾ ਉਹ ਸਿਰ ਮੱਥੇ ਪ੍ਰਵਾਨ ਹੁੰਦਾ ਜੀ। ਸੋ ਬਿਹਾਰ ਦੇ ਲੋਕਾਂ ਨੂੰ ਔਰ ਬਿਹਾਰ ਦੀ ਨਵੀਂ ਸਰਕਾਰ ਨੂੰ ਮੁਬਾਰਕਾਂ।
ਅਮਨ ਜੀ, ਪੰਜਾਬ ਦੇ ਜਿਹੜੇ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਸੁਨਾਮ ਆਏ ਸੀ, ਉਹਨਾਂ ਅਸ਼ਵਨੀ ਸ਼ਰਮਾ ਜੀ ਪੰਜਾਬ ਦੇ, ਉਹਨਾਂ ਨੇ ਬਿਆਨ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਕਿਸੇ ਕੀਮਤ ਦੇ ਵਿੱਚ ਆਮ ਆਦਮੀ ਪਾਰਟ- ਪਾਰਟੀ ਸਰਕਾਰ ਨਹੀਂ ਬਣਦੀ ਹੈਗੀ। ਕਹਿੰਦੇ ਤਰਨ ਤਾਰਨ ਦਾ ਕੋਈ ਚੱਕਰ ਨਹੀਂ ਹੈ ਵੀ ਜਿਹੜੀ
ਦੇਖੋ, ਇਸ ਤਰ੍ਹਾਂ ਮੈਨੂੰ ਤਾਂ ਇਹ ਪਤਾ ਲੱਗਿਆ ਸੀਗਾ ਕਿ ਅਸ਼ਵਨੀ ਸ਼ਰਮਾ ਜੀ ਨੇ ਜਿਹੜੇ ਉਹ ਇੱਕ ਲੀਡਰ ਨੇ ਤੇ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ, ਪਰ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਜੋਤਿਸ਼ ਦਾ ਕੰਮ ਵੀ ਕਰਦੇ ਨੇ। ਇੱਥੇ ਇੱਥੇ ਅਗਲੇ ਸਾਹ ਦਾ ਨਹੀਂ ਪਤਾ, ਅਗਲੀ ਘੜੀ ਦਾ ਨਹੀਂ ਪਤਾ ਵੀ ਸਾਹ ਆਊਗਾ ਕਿ ਨਹੀਂ ਆਊਗਾ। ਉਹ ਡੇਢ ਸਾਲ ਬਾਅਦ ਹੀ ਭਵਿੱਖਬਾਣੀ ਕਰੀ ਜਾਂਦੇ ਨੇ। ਇਹ ਤਾਂ ਕਮਾਲ ਦੀ ਗੱਲ ਹੈ।
ਠੀਕ ਹੈ ਸਰ, thank you.
ਜੋ ਮੇਰੇ ਵੀਰ ਮੁਕੇਸ਼ ਜੀ ਨੇ ਕਿਹਾ ਸੀਗਾ ਕਿ ਆਪਾਂ ਸਿਰਫ ਬੋਲਣ ਦਾ ਕੋਈ ਪ੍ਰੋਗਰਾਮ ਨਹੀਂ, ਸਿਰਫ ਜਿਹੜਾ ਨੀਂਹ ਪੱਥਰ ਹੈ ਉਹ ਰੱਖਣਾ ਹੈ, ਤੇ ਇਹ ਤੁਸੀਂ ਦੁਬਾਰਾ ਫਿਰ ਬੜਾ ਪ੍ਰੋਗਰਾਮ ਫਾਰਮਲ ਜਿਹਾ ਕਰ ਲਿਆ। ਮੈਨੂੰ ਤਾਂ ਇਹ ਹੁੰਦਾ ਕਿ ਬੋਲਣ ਬੋਲਣ ਦੇ ਚੱਕਰ 'ਚ ਨਾ ਪਈਏ, ਆ ਕੇ ਗੱਲਾਂ ਬਾਤਾਂ ਕਰ ਜੀਏ ਸਾਰਿਆਂ ਨਾਲ, ਤੇ ਉਸ ਦੇ ਵਿੱਚ ਜੋ ਆਨੰਦ ਹੈ ਉਹ ਅਲੱਗ ਹੀ ਹੈ। ਸੋ ਤੁਹਾਡਾ ਸਾਰਿਆਂ ਦਾ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਧੰਨਵਾਦ ਹੈ। ਮੇਰੇ ਵੀਰ ਪ੍ਰਿਤਪਾਲ ਜੀ ਗੱਲ ਕਰ ਰਹੇ ਸੀਗੇ, ਮੇਰਾ ਧੰਨਵਾਦ ਕਰ ਰਹੇ ਸੀਗੇ ਕਿ ਇਸ ਸ਼ੈੱਡ ਬਾਰੇ, ਸ਼ੈੱਡ ਬਣਦਾ ਕਿਵੇਂ ਨਾ ਜੀ, ਤੁਸੀਂ ਦੋ ਚੇਅਰਮੈਨ ਨੇ ਤਾਂ ਵਿਚਾਲੇ ਫਸਾ ਲਿਆ ਮੈਨੂੰ, ਇੱਕ ਇੱਧਰ ਇੱਕ ਇੱਧਰ। ਸੋ ਬਣਦਾ ਕਿਵੇਂ ਨਾ ਜੀ, ਇਹ ਤਾਂ ਬਣਨਾ ਹੀ ਸੀਗਾ। ਸੋ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਹੈ। ਔਰ ਅ, ਬਾਕੀ ਜਿਹੜੇ ਕੰਮਾਂ ਕਾਰਾਂ ਦੀ ਗੱਲ ਹੈ, ਉਹ ਤਾਂ ਦੇਖੋ ਵੈਸੇ ਡਿਊਟੀ ਵੀ ਹੈ ਜੋ ਤੁਸੀਂ ਲਾਈ ਹੈ ਸਾਰਿਆਂ ਨੇ।
ਕੇ ਜਾ ਰਹੇ ਨੇ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਸ ਦੇ ਨਾਲ ਆੜ੍ਹਤੀਆਂ ਨੂੰ ਵੀ, ਮਜ਼ਦੂਰਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ ਕਾਫੀ, ਜਦੋਂ ਮੌਸਮ ਖਰਾਬ ਹੁੰਦਾ ਉਦੋਂ ਵੀ ਬੈਨੀਫਿਟ ਹੁੰਦਾ ਤੇ ਧੁੱਪ ਤੋਂ ਵੀ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ।